ਸੋ OTT platform ਤੇ ਹੁਣ ਫਿਲਮਾਂ ਦੇ ਨਾਲ ਨਾਲ WEBSERIES ਜਿਹੜੀਆਂ ਨੇ ਉਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਔਰ ਰਿਲੀਜ਼ ਹੋਣ ਵਾਲੀਆਂ ਜਿਹੜੀਆਂ ਹੈਗੀਆਂ ਨੇ ਜਾਂ ਹੋ ਚੁੱਕੀਆਂ ਨੇ, ਉਹਨਾਂ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਅੱਜ। ਇਸ ਤੋਂ ਪਹਿਲਾਂ ਅਸੀਂ ਰੌਲਾ ਬੇਸਮੈਂਟ ਦਾ ਇਸ ਤੱਕ ਤੁਹਾਨੂੰ ਦੱਸਿਆ ਸੀਗਾ। ਅੱਜ ਅਸੀਂ ਗੱਲ ਕਰਾਂਗੇ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਰੀਤਾ ਨਾਲ ਪ੍ਰੀਤਾ, ਚੰਡੀਗੜ੍ਹ ਵਾਲੇ, ਪਲਾਸਟਰ, ਵਾਰਦਾਤ, ਆਊਟਲਾ, ਬਠਿੰਡਾ ਜੰਕਸ਼ਨ, ਯਾਕੇ, ਜ਼ਿੰਦਾਬਾਦ ਯਾਰੀਆਂ, ਨਸੀਹਤ, ਆਇਲਸ ਵਾਲੇ ਯਾਰ ਤੇ ਨਾਲ ਦੀ ਨਾਲ ਪੀਜੀ ਵਾਲੇ ਯਾਰ। ਸੋ ਇਹ ਜਿਹੜੀਆਂ WEBSERIES ਨੇ, ਤੁਸੀਂ ਇਹਨਾਂ ਨੂੰ OTT platform ਤੇ ਹੁਣ ਦੇਖ ਸਕਦੇ ਹੋ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਹੜੀ ਲਿਸਟ ਦੱਸੀ ਸੀਗੀ WEBSERIES ਦੀ, ਉਸ ਤੋਂ ਬਾਅਦ ਹੁਣ ਇਹ ਜਿਹੜੀਆਂ WEBSERIES ਨੇ ਇਹ ਵੀ OTT platform ਤੇ ਆ ਚੁੱਕੀਆਂ ਨੇ। ਪਹਿਲਾ ਪਹਿਲਾ ਐਪੀਸੋਡ ਉਸੇ ਤਰ੍ਹਾਂ ਹੀ ਸੇਮ ਤੁਸੀਂ Free of Cost ਦੇਖੋਗੇ, ਲੇਕਿਨ ਉਸ ਤੋਂ ਬਾਅਦ ਸਟੋਰੀ ਨੂੰ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਥੋੜ੍ਹੇ ਜਿਹੇ ਪੈਸੇ ਖਰਚਣੇ ਪੈਣਗੇ ਤੇ ਸਬਸਕ੍ਰਿਪਸ਼ਨ ਲੈਣੀ ਪਏਗੀ ਤਾਂ ਕਿ ਤੁਸੀਂ ਉਹ ਸਟੋਰੀ ਜਿਹੜੀ ਆ ਉਸ ਦਾ ਆਨੰਦ ਮਾਣ ਪਾਓ, ਕਿਉਂਕਿ ਕੋਈ ਵੀ WEBSERIES ਜਿਹੜੀ ਇੱਕ ਵਾਰ ਆਪਾਂ ਸ਼ੁਰੂ ਕਰ ਲਈਏ, ਸਾਡਾ ਇੰਟਰਸਟ ਬਣ ਜਾਂਦਾ। ਸੋ ਬੈਕ ਟੂ ਬੈਕ ਉਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਜਦ ਤੱਕ ਸਾਨੂੰ ਸਟੋਰੀ the and ਨਾ ਪਤਾ ਲੱਗੇ। ਸੋ ਇਹ ਜਿਹੜੀਆਂ WEBSERIES ਬਣੀਆਂ ਨੇ, ਇਹ ਐਂਟਰਟੇਨਮੈਂਟ ਦਾ ਬਹੁਤ ਵਧੀਆ ਸੋਰਸ ਹੈ, ਕਿਉਂਕਿ ਫਿਲਮਾਂ 3-3 ਘੰਟੇ ਦੀਆਂ ਹੁੰਦੀਆਂ ਨੇ, ਲੇਕਿਨ WEBSERIES ਜਿਹੜੀ ਉਹ 3 ਘੰਟੇ ਦੇ ਵਿੱਚੋਂ ਤੁਹਾਨੂੰ 6 ਤੋਂ 7 ਐਪੀਸੋਡ ਦੇ ਕੇ ਜਾਂਦੀ ਹੈ। ਸੋ ਉਹ 3 ਘੰਟੇ ਵਰਥ ਹੁੰਦੇ ਨੇ ਜਦੋਂ ਤੁਸੀਂ ਐਪੀਸੋਡਸ ਦੇਖਦੇ ਹੋ। ਔਰ ਇਹ ਜਿਹੜੀਆਂ ਹੈਗੀਆਂ ਨੇ ਪਰਿਵਾਰਿਕ ਨੇ, ਦੋਸਤਾਂ ਯਾਰਾਂ ਮਿੱਤਰਾਂ ਨਾਲ ਤੁਸੀਂ ਦੇਖ ਸਕਦੇ ਹੋ, ਘਰੇ ਵੱਡੀ ਸਕਰੀਨ ਤੇ ਲਗਾ ਕੇ ਦੇਖ ਸਕਦੇ ਹੋ, ਕਿਉਂਕਿ ਪੰਜਾਬੀ ਕੰਟੈਂਟ ਹਮੇਸ਼ਾ ਹੀ ਪਰਿਵਾਰਿਕ ਕੰਟੈਂਟ ਹੁੰਦਾ ਹੈ। ਸਿਨੇਮਾ ਦੇ ਵਿੱਚ ਅਗਰ ਤੁਸੀਂ ਕਿਸੇ ਚੀਜ਼ ਨੂੰ ਮਿਸ ਕਰਦੇ ਹੋ ਤਾਂ ਤੁਹਾਨੂੰ OTT ਤੇ ਮਿਲ ਜਾਂਦਾ ਹੈ, ਲੇਕਿਨ ਅਗਰ ਤੁਸੀਂ ਫੋਨ, ਜਿਵੇਂ ਅੱਜ ਕੱਲ੍ਹ ਫੋਨ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ, ਸੋ ਉਹਨਾਂ ਨੂੰ ਧਿਆਨ ਰੱਖਦੇ ਹੋਏ ਹੁਣ ਮੇਕਰਸ ਜਿਹੜੇ ਨੇ ਉਹ WEBSERIES 'ਤੇ ਜ਼ਿਆਦਾ ਫੋਕਸ ਕਰਦੇ ਨੇ। ਸੋ WEBSERIES ਜਿਹੜੀਆਂ ਨੇ ਤੁਹਾਡੇ ਲਈ ਹੀ ਬਣਾਈਆਂ ਜਾਂਦੀਆਂ ਨੇ ਤਾਂ ਕਿ ਤੁਸੀਂ ਮਨੋਰੰਜਨ ਦਾ ਆਨੰਦ ਮਾਣ ਪਾਓ। ਸੋ ਇਹ ਜਿਹੜੀਆਂ WEBSERIES ਨੇ ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਤਾਂ ਕਿ ਤੁਹਾਡਾ ਸਮਾਂ ਵੀ ਬਚੇ ਔਰ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰਾ ਮਨੋਰੰਜਨ ਵੀ ਮਿਲ ਜਾਏ। ਸੋ OTT platform ਤੇ ਹੁਣ ਫਿਲਮਾਂ ਦੇ ਨਾਲ ਨਾਲ WEBSERIES ਜਿਹੜੀਆਂ ਨੇ ਉਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ ਨੇ ਔਰ ਰਿਲੀਜ਼ ਹੋਣ ਵਾਲੀਆਂ ਜਿਹੜੀਆਂ ਹੈਗੀਆਂ ਨੇ ਜਾਂ ਹੋ ਚੁੱਕੀਆਂ ਨੇ, ਉਹਨਾਂ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ ਅੱਜ। ਇਸ ਤੋਂ ਪਹਿਲਾਂ ਅਸੀਂ ਰੌਲਾ ਬੇਸਮੈਂਟ ਦਾ ਇਸ ਤੱਕ ਤੁਹਾਨੂੰ ਦੱਸਿਆ ਸੀਗਾ। ਅੱਜ ਅਸੀਂ ਗੱਲ ਕਰਾਂਗੇ ਮਾਏ ਮੈਂ ਇੱਕ ਸ਼ਿਕਰਾ ਯਾਰ ਬਣਾਇਆ, ਰੀਤਾ ਨਾਲ ਪ੍ਰੀਤਾ, ਚੰਡੀਗੜ੍ਹ ਵਾਲੇ, ਪਲਾਸਟਰ, ਵਾਰਦਾਤ, ਆਊਟਲਾ, ਬਠਿੰਡਾ ਜੰਕਸ਼ਨ, ਯਾਕੇ, ਜ਼ਿੰਦਾਬਾਦ ਯਾਰੀਆਂ, ਨਸੀਹਤ, ਆਇਲਸ ਵਾਲੇ ਯਾਰ ਤੇ ਨਾਲ ਦੀ ਨਾਲ ਪੀਜੀ ਵਾਲੇ ਯਾਰ। ਸੋ ਇਹ ਜਿਹੜੀਆਂ WEBSERIES ਨੇ ਤੁਸੀਂ ਇਹਨਾਂ ਨੂੰ OTT platform ਤੇ ਹੁਣ ਦੇਖ ਸਕਦੇ ਹੋ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਤੁਹਾਨੂੰ ਜਿਹੜੀ ਲਿਸਟ ਦੱਸੀ ਸੀਗੀ WEBSERIES ਦੀ, ਉਸ ਤੋਂ ਬਾਅਦ ਹੁਣ ਇਹ ਜਿਹੜੀਆਂ WEBSERIES ਨੇ ਇਹ ਵੀ OTT platform ਤੇ ਆ ਚੁੱਕੀਆਂ ਨੇ। ਪਹਿਲਾ ਪਹਿਲਾ ਐਪੀਸੋਡ ਉਸੇ ਤਰ੍ਹਾਂ ਹੀ ਸੇਮ ਤੁਸੀਂ Free of Cost ਦੇਖੋਗੇ, ਲੇਕਿਨ ਉਸ ਤੋਂ ਬਾਅਦ ਸਟੋਰੀ ਨੂੰ ਬਰਕਰਾਰ ਰੱਖਣ ਦੇ ਲਈ ਤੁਹਾਨੂੰ ਥੋੜ੍ਹੇ ਜਿਹੇ ਪੈਸੇ ਖਰਚਣੇ ਪੈਣਗੇ ਤੇ ਸਬਸਕ੍ਰਿਪਸ਼ਨ ਲੈਣੀ ਪਏਗੀ ਤਾਂ ਕਿ ਤੁਸੀਂ ਉਹ ਸਟੋਰੀ ਜਿਹੜੀ ਆ ਉਸ ਦਾ ਆਨੰਦ ਮਾਣ ਪਾਓ, ਕਿਉਂਕਿ ਕੋਈ ਵੀ WEBSERIES ਜਿਹੜੀ ਇੱਕ ਵਾਰ ਆਪਾਂ ਸ਼ੁਰੂ ਕਰ ਲਈਏ, ਸਾਡਾ ਇੰਟਰਸਟ ਬਣ ਜਾਂਦਾ। ਸੋ ਬੈਕ ਟੂ ਬੈਕ ਉਸ ਨੂੰ ਖਤਮ ਕਰਨਾ ਬਹੁਤ ਜ਼ਰੂਰੀ ਹੋ ਜਾਂਦਾ ਜਦ ਤੱਕ ਸਾਨੂੰ ਸਟੋਰੀ the and ਨਾ ਪਤਾ ਲੱਗੇ। ਸੋ ਇਹ ਜਿਹੜੀਆਂ WEBSERIES ਬਣੀਆਂ ਨੇ, ਇਹ ਐਂਟਰਟੇਨਮੈਂਟ ਦਾ ਬਹੁਤ ਵਧੀਆ ਸੋਰਸ ਹੈ, ਕਿਉਂਕਿ ਫਿਲਮਾਂ 3-3 ਘੰਟੇ ਦੀਆਂ ਹੁੰਦੀਆਂ ਨੇ, ਲੇਕਿਨ WEBSERIES ਜਿਹੜੀ ਉਹ 3 ਘੰਟੇ ਦੇ ਵਿੱਚੋਂ ਤੁਹਾਨੂੰ 6 ਤੋਂ 7 ਐਪੀਸੋਡ ਦੇ ਕੇ ਜਾਂਦੀ ਹੈ। ਸੋ ਉਹ 3 ਘੰਟੇ ਵਰਥ ਹੁੰਦੇ ਨੇ ਜਦੋਂ ਤੁਸੀਂ ਐਪੀਸੋਡਸ ਦੇਖਦੇ ਹੋ। ਔਰ ਇਹ ਜਿਹੜੀਆਂ ਹੈਗੀਆਂ ਨੇ ਪਰਿਵਾਰਿਕ ਨੇ, ਦੋਸਤਾਂ ਯਾਰਾਂ ਮਿੱਤਰਾਂ ਨਾਲ ਤੁਸੀਂ ਦੇਖ ਸਕਦੇ ਹੋ, ਘਰੇ ਵੱਡੀ ਸਕਰੀਨ ਤੇ ਲਗਾ ਕੇ ਦੇਖ ਸਕਦੇ ਹੋ, ਕਿਉਂਕਿ ਪੰਜਾਬੀ ਕੰਟੈਂਟ ਹਮੇਸ਼ਾ ਹੀ ਪਰਿਵਾਰਿਕ ਕੰਟੈਂਟ ਹੁੰਦਾ ਹੈ। ਸਿਨੇਮਾ ਦੇ ਵਿੱਚ ਅਗਰ ਤੁਸੀਂ ਕਿਸੇ ਚੀਜ਼ ਨੂੰ ਮਿਸ ਕਰਦੇ ਹੋ ਤਾਂ ਤੁਹਾਨੂੰ OTT ਤੇ ਮਿਲ ਜਾਂਦਾ ਹੈ, ਲੇਕਿਨ ਅਗਰ ਤੁਸੀਂ ਫੋਨ, ਜਿਵੇਂ ਅੱਜ ਕੱਲ੍ਹ ਫੋਨ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਦਾ ਜ਼ਮਾਨਾ, ਸੋ ਉਹਨਾਂ ਨੂੰ ਧਿਆਨ ਰੱਖਦੇ ਹੋਏ ਹੁਣ ਮੇਕਰਸ ਜਿਹੜੇ ਨੇ ਉਹ WEBSERIES ਤੇ ਜ਼ਿਆਦਾ ਫੋਕਸ ਕਰਦੇ ਨੇ। ਸੋ WEBSERIES ਜਿਹੜੀਆਂ ਨੇ ਤੁਹਾਡੇ ਲਈ ਹੀ ਬਣਾਈਆਂ ਜਾਂਦੀਆਂ ਨੇ ਤਾਂ ਕਿ ਤੁਸੀਂ ਮਨੋਰੰਜਨ ਦਾ ਆਨੰਦ ਮਾਣ ਪਾਓ। ਸੋ ਇਹ ਜਿਹੜੀਆਂ WEBSERIES ਨੇ, ਇਹਨਾਂ ਨੂੰ ਤੁਸੀਂ ਦੇਖ ਸਕਦੇ ਹੋ ਤਾਂ ਕਿ ਤੁਹਾਡਾ ਸਮਾਂ ਵੀ ਬਚੇ ਔਰ ਤੁਹਾਨੂੰ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਸਾਰਾ ਮਨੋਰੰਜਨ ਵੀ ਮਿਲ ਜਾਏ।